ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਕਿੱਸਾ ਤੁਹਾਡੇ ਨਾਲ ਮੈਂ ਸਾਂਝਾ ਕਰਨਾ ਨਾ, ਉਹ ਕਿੱਸਾ ਸੁਣ ਕੇ ਤੁਹਾਨੂੰ ਲੱਗੂਗਾ ਕਿ ਹਾਂ, ਸੱਚੀ ਗੱਲ ਆ ਕਿ ਸਾਈਂ ਜੀ ਗੱਲਾਂ ਕਰਦੇ ਨੇ ਤੇ ਸਾਨੂੰ ਜਵਾਬ ਦਿੰਦੇ ਨੇ ਸਾਰੀਆਂ ਗੱਲਾਂ ਦੇ। ਇਹ ਕਿੱਸਾ ਜਿਨ੍ਹਾਂ ਨੇ ਮੇਰੇ ਨਾਲ ਸਾਂਝਾ ਕੀਤਾ, ਪਰ ਉਹਨਾਂ ਦਾ ਨਾਮ ਮੈਂ ਮੈਂਸ਼ਨ ਨਹੀਂ ਕਰ ਸਕਦਾ। ਗੱਲ ਇਦਾਂ ਕਿ ਕਹਿੰਦੇ ਕਿ ਮੈਂ ਪਹਿਲਾਂ ਗੁਰਦੁਆਰੇ ਬਹੁਤ ਜਾਂਦੀ ਹੁੰਦੀ ਸੀ, ਪਾਠ ਡੇਲੀ ਕਰਦੀ ਹੁੰਦੀ ਸੀ, ਹਰ ਰੋਜ਼ ਗੁਰਦੁਆਰੇ ਜਾਣਾ, ਪਾਠ ਕਰਨਾ, ਬਹੁਤ ਯਕੀਨ ਸੀ ਬਾਬਾ ਜੀ ਦੇ ਉੱਤੇ। ਫਿਰ ਕਹਿੰਦੇ ਕਰਦੇ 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 ਸਾਈਂ ਲਾਡੀ ਸ਼ਾਹ ਸਰਕਾਰ nakodar darbar ਮੇਰਾ ਆਉਣਾ ਜਾਣਾ ਸ਼ੁਰੂ ਹੋ ਗਿਆ। ਇੱਧਰ ਸ਼ੁਰੂ ਹੋਇਆ ਤਾਂ ਹੌਲੀ ਹੌਲੀ ਗੁਰਦੁਆਰਾ ਸਾਹਿਬ ਜਾਣਾ ਘਟ ਗਿਆ, ਬੰਦ ਹੋ ਗਿਆ ਤੇ ਦਰਬਾਰ ਵੱਲ ਜ਼ਿਆਦਾ ਆਉਣਾ ਜਾਣਾ ਸ਼ੁਰੂ ਹੋ ਗਿਆ ਤੇ ਯਕੀਨ ਬਣ ਗਿਆ ਸਾਈਂ ਜੀ ਦੇ ਉੱਤੇ ਬਹੁਤ ਜ਼ਿਆਦਾ, ਕਿਉਂਕਿ ਕਹਿੰਦੇ ਮੇਰੇ ਨਾਲ ਇੱਕ ਦੋ ਵਾਰ ਇਦਾਂ ਹੋਇਆ ਕਿ ਜਦੋਂ ਜਦੋਂ ਮੈਂ ਸਾਈਂ ਜੀ ਅੱਗੇ ਅਰਦਾਸ ਕੀਤੀ, ਉਦੋਂ ਉਦੋਂ ਮੇਰੀ ਉਹ ਗੱਲ ਉਹਨਾਂ ਨੇ ਪੂਰੀ ਕਰਤੀ, ਤਾਂ ਮੇਰਾ ਯਕੀਨ ਬਹੁਤ ਜ਼ਿਆਦਾ ਬਣ ਗਿਆ ਸਾਈਂ ਜੀ ਦੇ ਉੱਤੇ ਤੇ ਗੁਰਦੁਆਰੇ ਜਾਣਾ ਬਿਲਕੁਲ ਬੰਦ ਹੋ ਗਿਆ। ਪਰ ਕਹਿੰਦੇ ਮੇਰੇ ਦਿਲ ਦੇ ਵਿੱਚ ਇੱਕ ਸਵਾਲ ਚੱਲਦਾ ਰਹਿੰਦਾ ਹੁੰਦਾ ਸੀ, ਆਪਣੇ ਆਪ ਦੇ ਨਾਲ ਮੇਰੀ ਲੜਾਈ ਚੱਲਦੀ ਹੁੰਦੀ ਸੀ ਕਿ ਪਹਿਲਾਂ ਮੈਂ ਗੁਰਦੁਆਰੇ ਜਾਂਦੀ ਸੀ ਤੇ ਹੁਣ ਮੈਂ ਦਰਬਾਰ ਜਾਣ ਲੱਗ ਪਈ, ਮੈਂ ਗਲਤ ਆ, ਵੀ ਮੈਂ ਇੱਕ ਪਾਸਾ ਛੱਡ ਕੇ ਦੂਜੇ ਪਾਸੇ ਲੱਗ ਪਈ ਤੇ ਵੀ ਮੈਂ ਗਲਤ ਕਰ ਰਹੀ ਹਾਂ, ਵੀ ਮੈਂ ਸਹੀ ਨਹੀਂ ਚੱਲ ਰਹੀ। ਆਪਣੇ ਆਪ ਨਾਲ ਮੇਰੀ ਕਹਿੰਦੇ ਇਹ ਲੜਾਈ ਚੱਲਦੀ ਰਹਿੰਦੀ ਹੁੰਦੀ ਸੀ। ਮੈਨੂੰ ਆਪਣੇ ਆਪ ਨੂੰ ਅੰਦਰੋਂ ਸੰਤੁਸ਼ਟੀ ਨਹੀਂ ਸੀ ਹੁੰਦੀ ਕਿ ਮੈਂ ਕਿੱਦਾਂ ਆਪਣੇ ਆਪ ਨੂੰ ਸਹੀ ਕਰਾਂ। ਤਾਂ ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ ਜਾਂ ਕਿਸੇ ਨੇ ਯਕੀਨ ਨਹੀਂ ਕਰਨਾ, ਇੱਕ ਦਿਨ ਕਹਿੰਦੇ ਕੀ ਹੋਇਆ ਕਿ ਮੈਂ ਸੁੱਤੀ ਪਈ ਹਾਂ ਤਾਂ ਮੈਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਮੈਂ ਕੀ ਦੇਖਦੀ ਹਾਂ ਕਿ ਜਿਹੜੇ ਗੁਰਦੁਆਰੇ ਮੈਂ ਜਾਂਦੀ ਸੀ ਨਾ, ਉਸ ਗੁਰਦੁਆਰੇ ਦੇ ਵਿੱਚ ਜਿਹੜੇ ਬਾਬਾ ਜੀ ਮੈਨੂੰ ਪ੍ਰਸ਼ਾਦ ਦਿੰਦੇ ਹੁੰਦੇ ਸੀ ਦੇਗ ਦਾ, ਮੇਰੇ ਸੁਪਨੇ ਦੇ ਵਿੱਚ ਉਹ ਬਾਬਾ ਜੀ ਆਏ। ਉਹ ਬਾਬਾ ਜੀ ਕਿੱਥੇ ਸੀਗੇ? nakodar darbar ਦੇ ਵਿੱਚ। nakodar darbar ਦੇ ਵਿੱਚ ਗੁਰਦੁਆਰੇ ਵਾਲੇ ਬਾਬਾ ਜੀ ਦੇਗ ਵੰਡ ਰਹੇ ਨੇ। ਮੈਂ ਉਹ ਸੁਪਨੇ ਦੇ ਵਿੱਚ ਦੇਖ ਕੇ ਉਹਨਾਂ ਦੇ ਹੱਥੋਂ ਪ੍ਰਸ਼ਾਦ ਲਿਆ। ਮੈਂ ਬੜੀ ਹੈਰਾਨ ਹੋਈ ਸਵੇਰੇ ਉੱਠ ਕੇ ਕਿ ਇਹ ਕੀ ਚੱਕਰ ਕਿ nakodar darbar ਦੇ ਵਿੱਚ ਉਹ ਗੁਰਦੁਆਰੇ ਵਾਲੇ ਬਾਬਾ ਜੀ ਜਿਹੜੇ ਪ੍ਰਸ਼ਾਦ ਵੰਡ ਰਹੇ ਸੀ, ਉਹ ਮੈਨੂੰ ਦਿਖ ਗਏ ਦੇਗ ਵੰਡਦੇ ਹੋਏ। ਫਿਰ ਮੈਂ ਸੋਚਿਆ ਕਿ ਸਾਈਂ ਜੀ ਨੇ ਮੇਰਾ ਵਹਿਮ ਦੂਰ ਕਰਤਾ ਕਿ ਸਵਾਲਾਂ 'ਚ ਨਾ ਪੈ, ਕਿ ਚਾਹੇ ਗੁਰਦੁਆਰੇ ਜਾ ਚਾਹੇ ਇੱਧਰ ਜਾ, ਜੇ ਤੁਹਾਡਾ ਮਨ ਸੱਚਾ ਆ ਉਹ ਸਾਰੀਆਂ ਜਗ੍ਹਾ ਇੱਕ ਨੇ। ਸੋ ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ।